ਫਿਰੋਜ਼ਪੁਰ ਦੇ ਪਿੰਡ ਮਹਾਲਮ 'ਚ ਟ੍ਰੇਨ ਹੇਠਾਂ ਆਉਣ ਕਰਕੇ ਇੱਕ ਨੌਜਵਾਨ ਲੜਕੇ ਦੀ ਮੌਤ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਨੂੰ ਲੈ ਕੇ ਪਰਿਵਾਰ ਵੱਲੋਂ ਲੜਕੇ ਦਾ ਕਤਲ ਹੋਣ ਦਾ ਖਦਸ਼ਾ ਜਤਾਇਆ ਜਾ ਰਿਹਾ ਹੈ। ਇਸ ਸਬੰਧ ਵਿੱਚ ਜਾਣਕਾਰੀ ਦਿੰਦਿਆਂ ਪਰਿਵਾਰਕ ਮੈਂਬਰਾਂ ਨੇ ਦੱਸਿਆ ਹੈ ਕਿ ਮ੍ਰਿਤਕ ਨੌਜਵਾਨ ਦਿਆ ਸਿੰਘ ਉਰਫ ਭੇਜੂ ਪੁੱਤਰ ਗੁਰਚਰਨ ਸਿੰਘ, ਜਿਸ ਨੇ ਚੰਡੀਗੜ੍ਹ ਜਾਣਾ ਸੀ, ਪਰ ਟ੍ਰੇਨ ਲੰਘ ਜਾਣ ਤੋਂ ਵਾਪਸ ਆ ਗਿਆ ਅਤੇ ਪਿੰਡ ਦੇ ਅਟਾਰੀ ਅੱਡੇ ਤੇ ਚਲਾ ਗਿਆ। ਇਸ ਦੌਰਾਨ ਵੀਡੀਓ ਸਾਹਮਣੇ ਆਈ, ਜਿਸ ਵਿੱਚ ਕੁਝ ਮੁੰਡੇ ਉਸ ਨੂੰ ਮੋਟਰਸਾਈਕਲ ਤੇ ਬਿਠਾ ਕੇ ਰੇਲਵੇ ਸਟੇਸ਼ਨ ਵੱਲ ਲਿਜਾਂਦੇ ਪਏ ਨੇ। ਇਸ ਲਈ ਪਰਿਵਾਰਕ ਮੈਂਬਰਾਂ ਨੂੰ ਸ਼ੱਕ ਹੋ ਰਿਹਾ ਹੈ ਕਿ ਇਸ ਦੀ ਜਾਂਚ ਹੋਣੀ ਚਾਹੀਦੀ ਹੈ।
ਮੇਰਾ ਲੜਕਾ ਦਇਆ ਸਿੰਘ, ਜੋ ਚੰਡੀਗੜ੍ਹ ਜਾਣ ਲਈ ਤਿਆਰੀ ਵੱਟੀ ਹੋਈ ਸੀ ਤੇ 6 ਵਾਲੀ ਗੱਡੀ ਇਹਨੇ ਚੜ੍ਹਨਾ ਸੀ। ਉਸ ਤੋਂ ਉਪਰੰਤ ਗੱਡੀ ਜਿਹੜੀ ਉਹ ਰਵਾਨਾ ਹੋ ਗਈ, ਇਹ ਚੜ੍ਹ ਨਹੀਂ ਸਕਿਆ। ਉਸ ਤੋਂ ਉਪਰੰਤ ਇਹ ਅਟਾਰੀ ਕੁਝ ਬੰਦਿਆਂ ਦੇ ਨਾਲ ਬੈਠਾ ਰਿਹਾ। ਉਸ ਤੋਂ ਉਪਰੰਤ ਕੋਈ 7 ਕੁ ਵਜੇ, 7:55 ਤੇ ਜੋ ਕੈਮਰੇ ਦੇ ਵਿੱਚ ਆਇਆ, ਉੱਥੇ ਪਿੰਡ ਦੇ ਵਿੱਚ ਆਇਆ ਤੇ ਉਸ ਤੋਂ ਉਪਰੰਤ ਇਹ ਰੇਲਵੇ ਸਟੇਸ਼ਨ ਨੂੰ ਲੈ ਗਏ ਨੇ ਇਹਨੂੰ ਮੁੰਡੇ, ਸ਼ਰਾਬ ਇਹਨਾਂ ਪੀਤੀ ਸੀ ਤੇ ਉਸ ਤੋਂ ਉਪਰੰਤ ਸਾਨੂੰ ਕੋਈ ਪਤਾ ਨਹੀਂ ਲੱਗਾ।
ਇਹ ਤੁਹਾਨੂੰ ਕੀ ਲੱਗਦਾ ਹੈ ਕਿ ਇਹਨੇ ਸੁਸਾਈਡ ਕੀਤਾ, ਕਿ ਇਹਦਾ ਕਤਲ ਹੋਇਆ?
ਨਹੀਂ, ਇਹ ਕਤਲ ਹੋਇਆ।
ਜੀ।
ਸਵਰਨ ਸਿੰਘ ਜੀ।
ਕੀ ਲੱਗਦਾ ਸੀ ਤੁਹਾਡੇ?
ਇਹ ਆਪਣਾ ਭਤੀਜਾ ਹੀ, ਭਰਾ ਦਾ ਮੁੰਡਾ ਸੀ।
ਤੇ ਕੀ ਕਾਰਨ ਕੀ ਬਣਿਆ ਸਾਰਾ?
ਕਾਰਨ ਬਣਿਆ ਵੀ ਇਹ ਪਿੰਡ ਮਾਲਮ ਸਾਡਾ ਤੇ ਮਾਲਮ ਦੇ ਵਿੱਚ ਹੀ ਸਟੇਸ਼ਨ ਤੋਂ ਉਹ ਮੁੰਡੇ ਨੂੰ ਨਾਲ ਲੈ ਕੇ ਗਏ ਨੇ, ਉੱਥੇ ਲਿਜਾ ਕੇ ਇਹਨੂੰ ਲਾਈਨ ਦੇ ਵਿੱਚ ਸੱਟ ਕੇ ਇਹਨੂੰ ਮਾਰਤਾ।
ਤੇ ਪ੍ਰਸ਼ਾਸਨ ਉੱਥੇ ਪਹੁੰਚਿਆ?
ਹਾਂ, ਗਿਆ, ਪ੍ਰਸ਼ਾਸਨ ਗਿਆ ਸੀ ਹੁਣ।
ਤੇ ਕਿੱਦਾਂ ਪ੍ਰਸ਼ਾਸਨ ਕੀ ਕਹਿ ਰਿਹਾ ਹੈ?
ਪ੍ਰਸ਼ਾਸਨ ਕਹਿੰਦਾ ਅਸੀਂ ਕਾਰਵਾਈ ਕਰਾਂਗੇ।
ਠੀਕ ਆ, ਤੁਸੀਂ ਨਾਮ ਲਿਖਾਏ ਨੇ ਜਿਨ੍ਹਾਂ ਤੇ ਕੋਈ ਕਾਰਵਾਈ ਦਾ?
ਹਾਂ, ਦੱਸਾਂਗੇ ਨਾ, ਤੈਨੂੰ ਦੱਸੇ ਨੇ, ਪ੍ਰਸ਼ਾਸਨ ਨੂੰ ਦੱਸੇ ਨਾ ਜਿਹਨਾਂ ਜਿਹਨਾਂ ਸਾਨੂੰ ਸ਼ੱਕ ਹੈਗਾ।
ਸੋ ਤੁਸੀਂ ਇਹ ਮਤਲਬ ਕੀ ਕੀ ਕਹਿ ਰਹੇ ਹੋ ਕਿ ਇੱਕ ਕਤਲ ਕੀਤਾ ਗਿਆ ਹੈ?
ਹਾਂ, ਬਿਲਕੁਲ ਜੀ, ਕਤਲ ਕੀਤਾ ਗਿਆ, ਇਹਨੂੰ ਉੱਥੇ ਲਿਜਾ ਕੇ ਮਾਰ ਕੇ ਸੱਟਿਆ ਗਿਆ।
ਸਰ ਜੀ, ਅੱਜ ਇੱਥੇ ਕੀ ਵਾਕਿਆ ਹੋਇਆ ਸਾਰਾ ਜੀ?
ਦੇਖੋ ਜੀ, ਸਾਨੂੰ ਤਾਂ ਮੀਮੋ ਮਿਲੀ ਆ ਰੇਲਵੇ ਸਟੇਸ਼ਨ ਮਾਸਟਰ ਤੋਂ ਵੀ ਇੱਦਾਂ ਦਾ ਰੇਲ ਗੱਡੀ ਥੱਲੇ ਬੰਦਾ ਆਇਆ।
ਹਾਂਜੀ।
ਡਰਾਈਵਰ ਨੇ ਦੱਸਿਆ ਵੀ ਪਾਸਿੰਗ ਕਰ ਰਿਹਾ ਸੀ। ਬਾਕੀ ਮੌਕੇ ਤੇ ਪਹੁੰਚੇ ਆ, ਮੌਕਾ ਮਿਲਿਆ, ਸਾਰਿਆਂ ਦੇ ਸਾਹਮਣੇ ਕੀਤਾ ਜੀ ਤੁਹਾਡੇ। ਇਹਦੀ ਕਾਰਵਾਈ ਜੋ ਵੀ ਹੋਊਗੀ, ਦਰਖਾਸਤ ਦੇ ਮੁਤਾਬਕ ਅਮਲ ਚ ਲਿਆਂਦੀ ਜਾਊਗੀ। ਪੋਸਟਮਾਰਟਮ ਕਰਵਾ ਕੇ ਇਹਦੇ ਕਲੀਅਰ ਹੋਊਗਾ ਕਿ ਕਿੱਦਾਂ ਸੱਟਾਂ ਵੱਜੀਆਂ ਨੇ, ਮਰਨ ਤੋਂ ਪਹਿਲਾਂ ਦੀਆਂ ਨੇ ਜਾਂ ਮਰਨ ਤੋਂ ਬਾਅਦ ਦੀਆਂ ਨੇ।
ਪਰਿਵਾਰ ਵੱਲੋਂ ਕੁਝ ਸ਼ੰਕਾ ਦੱਸਿਆ ਜਾ ਰਿਹਾ?
ਪਰਿਵਾਰ ਵੱਲੋਂ ਸ਼ੰਕਾ ਪ੍ਰਗਟਾਈ ਜਾ ਰਹੀ ਹੈ ਕਿ ਹੋ ਸਕਦਾ ਹੈ ਕਿ ਕਿਸੇ ਨੇ ਇਹਨੂੰ ਮਾਰਿਆ ਹੋਵੇ ਜਾਂ ਵਗਲਾ ਕੇ ਇੱਥੇ ਲਿਆਂਦਾ ਹੋਵੇ। ਇਹ ਬਾਅਦ ਦੀਆਂ ਜਾਂਚ ਦਾ ਵਿਸ਼ਾ ਹੈ, ਇਹਦੀ ਜਾਂਚ ਪੂਰੀ ਕੀਤੀ ਜਾਊਗੀ, ਅਮਲ 'ਚ ਲਿਆਂਦੀ ਜਾਊਗੀ।
ਜੋ ਪ੍ਰੂਫ। ਠੀਕ ਹੈ।
ਜੋ ਵੀ ਕਾਰਵਾਈ ਹੋਈ ਸਾਹਮਣੇ ਆਊਗੀ, ਤੱਥਾਂ ਦੇ ਆਧਾਰ ਤੇ ਕਾਰਵਾਈ ਕੀਤੀ ਜਾਊਗੀ।
ਠੀਕ ਹੈ। ਤਾਂ।
ਠੀਕ ਹੈ।
ਦੂਸਰੇ ਪਾਸੇ ਮੌਕੇ ਤੇ ਪਹੁੰਚੇ ਪੁਲਿਸ ਨੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤਾ ਹੈ ਅਤੇ ਪੂਰੀ ਤਫਤੀਸ਼ ਦਾ ਦਾਅਵਾ ਕੀਤਾ ਜਾ ਰਿਹਾ ਹੈ। SMZ Punjab ਦੇ ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।